ਉਹ ਮੇਰਾ ਮੋਬਾਈਲ। ਹਾਂ, ਉਹਦੇ ਕੋਲ, ਝੋਟੇ ਕੋਲ।
ਵੀਡੀਓ ਬਣੀ ਹੈ ਸਾਰੀ, ਸਾਰਾ ਕੁਝ।
ਹੋਏ ਨੇ ਮੇਰੇ ਕੋਲੇ। ਜੇ ਇਹਦੇ ਪੈਸੇ ਨਾ ਹੋਏ ਮੇਰੇ ਕੋਲੇ।
ਸਾਰਾ ਕੁਝ ਹੈ ਇੱਥੋਂ ਲੁਕਾਇਆ ਸਾਹਮਣੇ, ਇੱਥੋਂ ਵੀਡੀਓ ਪੂਰਾ ਸਾਰਾ ਕੁਝ ਬਣਿਆ ਹੋਇਆ।
ਆ ਜਾ, ਆ ਜਾ। ਤੂੰ ਪੈਸੇ ਦੇਖ ਲੈ, ਜੇ ਨਾ ਜੇ ਨਾ ਹੋਏ ਫੇਰ ਆ ਜਾ, ਲੈ ਕੱਢ ਲੈ ਉਧਰੋਂ ਕੱਢ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਧਰ ਲੁਕਾਇਆ ਸੀ, ਆਪੇ ਕਢਾ ਲਾਂਗੇ। ਸਾਰਾ ਕੁਝ ਵੀਡੀਓ ਬਣਾਈ ਹੋਈ ਆਇਆ
ਇੱਧਰੋਂ ਕੱਢ ਲੈ, ਜੇ ਪੈਸੇ ਨਾ ਹੋਏ ਫੇਰ।
ਇੱਥੋਂ ਲੈ ਕੇ ਗਿਆ ਨਾ ਬਾਈ?
ਸਾਰਾ ਕੁਝ ਉਤੜਾ
ਜੇ ਪੈਸੇ ਨਾ ਹੋਏ ਫੁੱਦੂ ਕਿਆ ਬਣਾਉਣਾ? ਪੈਸੇ ਨਾ ਹੋਏ ਜੇ
ਆ ਲੈ ਕੇ ਗਿਆ ਤੇਰੇ ਕੋਲ?
ਹੁਣ ਤਾਂ ਲੈ ਗਿਆ ਸਾਰਾ।
ਮੇਰੇ ਕੋਲੇ ਆਈ ਨਹੀਂਗਾ।
ਲੈ ਕੇ ਗਿਆ ਨਾ?
ਤੇਰੇ ਕੋਲ ਲੈ ਗਿਆ ਬਾਈ? ਇੱਥੋਂ ਇੱਥੋਂ ਲੈ ਗਿਆ ਨਾ?
ਕਿੱਥੋਂ ਲੈ ਕੇ ਗਿਆ?
ਕਿੱਥੋਂ ਲੈ ਕੇ ਆਏਗਾ?
ਮੇਰੇ ਕੋਲੇ ਆਈ ਨਹੀਂਗਾ, ਕਹਿਣ ਨੂੰ ਕੁਛ ਹੀ ਕਹੀ ਜਾਓ।
ਕਿੱਥੋਂ ਲੈ ਕੇ ਆਏਗਾ?
ਉਹ ਮੇਰੇ ਕੋਲੇ ਆਈ ਨਹੀਂਗਾ।
ਹਾਂ ਹਾਂ, ਇੱਥੋਂ ਤੁਸੀਂ ਉਰੇ ਖੜਾ ਵੀਡੀਓ ਬਣਾਈ ਨਾ, ਫੋਟੋ ਖਿੱਚੀ ਹੈ ਨਾ?
ਕੁਛ ਹੀ ਕਹੀ ਜਾਓ ਤੁਸੀਂ ਵੀਰੇ, ਕੁਛ ਹੀ ਕਹੀ ਜਾਓ।
ਹਾਂ, ਬਸ ਸਾਰਾ ਕੁਝ
ਜੇ ਪੈਸੇ ਨਾ ਹੋਏ ਫੇਰ?
ਆਹ ਦੇਖੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਤੇਰੇ ਹੱਥ ਨਹੀਂ ਮਾਰਦੇ ਕਦੇ ਯਾਰ।
ਪੈਸੇ ਲੁਕੋਏ ਜੇ ਪੈਸੇ ਨਾ ਹੋਏ, ਲੈ ਪੈਸੇ ਦੇਖ। ਮੈਂ ਕਹਿੰਦਾ ਮੇਰਾ ਗੱਲਾਂ ਖੋਲ, ਪੈਸੇ ਦੇਖ, ਉਧਰ ਵੀ ਦੇਖ ਲੈ, ਉਧਰ ਵੀ ਦੇਖ ਲੈ।
ਅਸੀਂ ਇੱਧਰ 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 ਅਸੀਂ ਤੇਰੇ ਹੱਥ ਨਹੀਂ ਮਾਰਦੇ ਯਾਰ।
ਜੇ ਪੈਸੇ ਨਾ ਹੋਏ ਫੇਰ?
ਕਿੱਥੋਂ ਦਿੱਤਾ ਸੀ ਇਹਨੂੰ ਨਸ਼ਾ? ਆ ਕਿੱਥੋਂ ਦਿੱਤਾ ਤੈਨੂੰ?
ਨਹੀਂ ਫਿਰ ਤੇਰੇ
ਜੇ ਪੈਸੇ ਹੀ ਨਾ ਹੋਏ ਆ ਕੇ ਤੁਸੀਂ ਵੀਡੀਓ ਬਣਾਉਣ ਲੱਗ ਜਾਂਦੇ ਹੋਗੇ, ਐ ਥੋੜੀ ਚੱਕਰ ਹੁੰਦਾ ਕੋਈ।
ਆ ਤੈਨੂੰ ਕਿੱਥੋਂ? ਤੇਰੀ ਵੀਡੀਓ ਕਿੱਥੋਂ ਦਿੱਤਾ ਤੈਨੂੰ ਇਹ? ਕਿੱਥੋਂ, ਕਿੱਥੇ ਫੜਾ, ਕਿੱਥੋਂ ਚੱਕੇ ਸੀ ਆਹ?
ਮੇਰਾ ਫੋਨ ਕਿਹਦੇ ਕੋਲ ਹੈ?
ਆਹ ਨਾ ਨਸ਼ਾ ਕਿੱਥੋਂ ਚੱਕੇਗਾ? ਕਿਹੜੇ ਗੱਲੇ ਕੋਲੋਂ?
ਹੈਲੋ, ਪਤਾ ਮੈਨੂੰ, ਮੈਂ ਦੁਕਾਨ ਤੇ ਆ ਯਾਰ, ਉਹ ਰੌਲਾ ਪਾਈ ਨਾ ਕਿ ਤੂੰ ਦਿੱਤਾ, ਮੈਂ ਮੈਥੋਂ ਲੈ ਕੇ
ਕਿਹੜੇ ਗੱਲੇ ਕੋਲੋਂ ਆ ਕੱਢੀ ਆ?
ਉਹੀ ਕਿਆ ਰੌਲਾ ਪਾਈ ਨਾ, ਵੀਡੀਓ ਬਣੀ ਆ ਤੇਰੀ
ਨਹੀਂ ਗਿਆ।
ਉਹ ਭਾਈ ਸਾਰਾ ਕੁਝ
ਯਾਰ, ਆ
ਕਿਹੜੀ ਵੀਡੀਓ ਬਣੀ ਹੈ ਯਾਰ?
ਬਣਿਆ ਫਿਰ
ਵੀਡੀਓ ਬਣੀ ਸਾਡੇ ਕੋਲ।
ਯਾਰ ਤੂੰ ਮਾਰ ਕਰ ਲੈ ਫਿਰ, ਮੇਰੇ ਕੋਲ ਹੈ ਨਹੀਂ ਗਏ
ਹੈਂ ਕਹੋ ਕਹਾਂ ਹੋ ਕਹਾਂ ਕਹਾਂ ਹੋ ਜਾਊਗਾ ਬਈ। ਮੁਲਾਜ਼ਮ ਨੂੰ ਬੇਨਤੀ ਆ, ਉਰੇ ਆ ਜਾਓ।
ਬੁਲਾ ਲਓ, ਕੋਈ ਚੱਕਰ ਨਹੀਂ ਬਾਈ, ਮੇਰੇ ਕੋਲ ਗਈ ਨਹੀਂ।
ਹਾਂ, ਅਸੀਂ ਸਾਰਾ ਕੁਝ ਬਣਾਇਆ ਹੋਇਆ ਵੀਡੀਓ
ਸਾਡੇ ਕੋਲ ਸਾਰੀ ਵੀਡੀਓ,
ਯਾਰ ਤੁਸੀਂ ਆਪ ਦੇ ਕੇ
ਰਿਕਾਰਡਿੰਗ।
ਸਾਰਾ ਕੁਝ ਸਾਡੇ ਕੋਲ, ਤੈਨੂੰ
ਭੇਜਿਆ ਇਹਨਾਂ ਨੂੰ,
ਹਾਂ ਹਾਂ ਹਾਂ,
ਹੁਣ ਦਿਖਾਵਾਂਗੇ, ਪ੍ਰੂਫ ਸਾਡੇ ਕੋਲ।
ਆਪ ਦੇ ਕੇ ਭੇਜਦੇ ਹੋ ਤੁਸੀਂ। ਤੂੰ ਆਪ ਦੇ ਕੇ ਭੇਜ ਦੇਗਾ?
ਕੌਣ ਦੇ ਕੇ ਭੇਜਦਾਗਾ?
ਤੁਸੀਂ ਦੇ ਕੇ ਭੇਜਿਆ ਆ, ਭੇਜਿਆ ਤੁਸੀਂ।
ਮੈਂ ਭੇਜਿਆ ਆ, ਮੈਂ ਭੇਜਿਆ ਯਾਰ, ਮੈਂ ਭੇਜਿਆ ਪੈਸਾ ਦੇ ਕੇ।
ਅਸੀਂ ਪੈਸੇ ਦੇ ਕੇ ਭੇਜਿਆ, ਕੋਈ ਗੱਲ ਨਹੀਂ, ਕੱਢਾਂਗੇ
ਕਿੱਥੋਂ ਕੱਢ
ਤੁਸੀਂ ਆਪ ਦੇ ਕੇ ਭੇਜੇ ਨੇ,
ਸਾਰਾ ਕੁਝ।
ਢੋਲ ਲਾ ਯਾਰ, ਅਸਾਂ ਨਾ ਸਾਡੇ ਕਿੱਥੋਂ ਦਿੱਤੇ ਆ?
ਤੁਸੀਂ ਦੇ ਕੇ ਭੇਜੇ ਨੇ,
ਕਿੱਥੋਂ ਕਿੱਥੋਂ ਕੱਢ ਕੱਢ ਤੂੰ ਦੇਖੀ ਕਿੱਥੇ ਪਏ ਨੇ।
ਤੁਸੀਂ ਦੇ ਕੇ ਭੇਜੇ ਨੇ।
ਆ ਲੋ ਬਈ ਭਾਈ ਮੁਲਾਜ਼ਮ ਨੂੰ।
ਲੈ ਕੱਢ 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 ਲੈ
ਆਹ ਦੇਖੋ ਕੈਸ਼।
ਵੀਰੇ, ਤੁਸੀਂ ਦੇ ਕੇ ਭੇਜੇ ਨੇ ਇਹ, ਫਿਰ ਮੇਰੇ ਕੋਲੇ ਕਿੱਥੋਂ ਆ
ਹਾਂ ਹਾਂ, ਸਾਡੇ ਘਰੇ ਬਣਦੇ ਨੇ ਯਾਰ,
ਸਾਡੇ ਘਰੇ ਬੰਦੇ ਯਾਰ।
ਗਏ
ਸਾਡੇ ਘਰੇ ਬਣਦੇ ਨੇ, ਸਾਡੇ ਘਰੇ ਬਣਦੇ
ਓਏ ਅਸੀਂ ਐਡੇ ਯਾਰ ਮੂਰਖਾਂ ਤੇਰੇ ਤੇਰੇ ਖੜਦੇ ਅਸੀਂ ਲੈ ਕੇ
ਯਾਰ? ਮੈਂ ਮੂਰਖ ਹੈਗਾ
ਸਾਡੇ ਘਰੇ
ਯਾਰ।
ਹੈ?
ਮਾਮਲਾ ਲੱਗੇ ਹੋਏ ਆ ਯਾਰ।
ਤੁਸੀਂ ਮੇਰੇ ਤੋਂ ਐਵੇਂ ਗੁੰਡਾਗਰਦੀ ਕਰੀ ਜਾਂਦੇ ਹੋਗੇ।
ਹਾਂ ਹਾਂ, ਗੁੰਡਾ ਕਰਦੀ ਮਾਰੇ
ਕਾਦੀ ਕਾਦੀ
ਗੁੰਡਾਗਰਦੀ ਹੈ ਤੇਰੀ, ਤੂੰ ਗੁੰਡਾਗਰਦੀ ਹੈ ਤੇਰੀ,
ਵੀਰੇ, ਵੀਰੇ ਵੀਰੇ ਭਾਈ ਮਾਰ
ਕਾਦੀ ਕੋਲੇ ਕਰਦੀ ਓਏ?
ਗੁੰਡਾਗਰਦੀ ਹੈ ਤੇਰੀ।
ਤੇਰੇ ਮਾਰੇ ਨਾ ਨਾ, ਅਸੀਂ ਨਹੀਂ ਕੋਈ ਗੱਲ, ਅਸੀਂ ਤੇ ਮਾਰੇ ਵੀਰੇ ਯਾਰ, ਅਸੀਂ ਤੈਨੂੰ ਮਾੜਾ ਕੀ ਹੈਗਾ?
ਮਾਰ ਲਓ ਵੀਰੇ, ਮਾਰ ਲਓ, ਮਾਰ ਲਓ, ਹੋਰ ਕੀ, ਗੋਲੀ ਮਾਰ ਲਓ, ਕੀ ਕਰੋਗੇ ਫਿਰ?
ਕੋਈ ਗੱਲ ਨਹੀਂ, ਨਾ ਨਾ, ਅਸੀਂ ਕਿਉਂ ਗੋਲੀ ਮਾਰੀ ਤੇਰੇ ਯਾਰ?
ਗੋਲੀ ਮਾਰ ਲਓ।
ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ।
ਉਹ ਆਹੀ ਗਾਹਕ ਇਹਨਾਂ ਨਾਲ ਹੀ ਮਾਰੀ ਇਹਨਾਂ ਜਵਾਬ ਤੁਸੀਂ
ਠੀਕ ਹੈ ਸਾਹਮਣੇ
ਕਿੰਨੂੰ ਮਾਰਤਾ ਯਾਰ?
ਤੇਰੇ ਕੋਲੋਂ ਲੈ ਕੇ ਗਏ, ਸਾਡੇ ਕੋਲ ਬੰਦਾ ਸਬੂਤ ਖੜਾ, ਸਾਡੇ ਕੋਲ ਵੀਡੀਓ ਬਣੀ ਹੋਈ ਹੈ।
ਕੌਣ? ਤੁਸੀਂ ਕਹਿਣ ਨੂੰ ਕੁਛ, ਮੇਰੇ ਕੋਲੇ ਆਇਆ, ਉੱਥੇ ਬਹਿ ਗਿਆ ਆ ਕੇ ਪਾਣੀ ਪੀਤਾ ਨੇ, ਮੈਂ ਗੋਲੀਆਂ ਨਹੀਂ ਦੇ ਉਹਨੂੰ।
ਉਹ ਦਿੱਤਿਆ ਕੈਸੂਲ ਤੈਂ ਦਿੱਤੇ ਹੈਗਾ, ਸਾਡੇ ਕੋਲ ਵੀਡੀਓ ਹੈਗੀ ਹੈ।
ਕੌਣ ਕਹੇਗਾ? ਤੂੰ ਕਹਿਣ ਨੂੰ ਕੁਛ ਹੀ ਕਹੀ ਜਾ।
ਐ ਕਿਵੇਂ ਕਹੀ ਚੱਲ, ਵੀਡੀਓ ਸਾਡੀ ਨਾ ਬਣ ਗਈ, ਉਹਦੀ ਨਾ ਬਣ ਗਈ, ਤੇਰੇ ਭਾਈ ਦੀ ਨਾ ਬਣ ਗਈ,
ਉਹਨੇ ਪਾਣੀ ਪੀਤਾ ਉੱਥੇ ਬਹਿ ਕੇ, ਉੱਥੇ ਬਹਿ ਕੇ ਪਾਣੀ ਪੀਤਾ, ਜ਼ਰੂਰ ਪਾਣੀ ਜ਼ਰੂਰ ਪੀਤਾਗਾ, ਮੈਂ ਗਵਾਹ ਇਸ ਗੱਲ ਦਾ।
ਤੇਰੇ ਭਾਈ ਦੀ ਨਾ, ਉਹਦੀ ਨਾ ਬਣ ਗਈ, ਤੇਰੀ ਕਿਵੇਂ ਬਣ ਗਈ ਵੀਡੀਓ?
ਪਾਣੀ ਪੀਤਾ ਉਹਨੇ ਯਾਰ
ਓਏ ਤੂੰ ਬਾਈ, ਤੇਰਾ ਸਾਰਾ ਕੁਝ ਬਣਿਆ ਹੋਇਆ ਵੀਡੀਓ
ਵੀਰੇ, ਉੱਥੇ ਉਹਨੇ ਪਾਣੀ ਪੀਤਾ
ਓਏ ਇਹਨਾਂ ਦੇ
ਦਿੰਦੇ ਨਹੀਂ ਲੈਂਦੇ ਨਹੀਂ। ਹਾਂ ਹਾਂ,
ਉੱਥੇ ਬਹਿ ਕੇ ਉਹਨੇ ਪਾਣੀ ਪੀਤਾ।
ਸਾਡੇ ਕੋਲ ਸਾਰੀ ਵੀਡੀਓ ਹੈਗੀ ਹੈਗੀ।
ਦਿਖਾ, ਕੱਢ ਲੈ, ਕੱਢ ਲੈ, ਖੋਲ ਤੂੰ, ਦਿਖਾ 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 ਦਿਖਾ, ਖੋਲ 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 ਖੋਲ
ਕੱਢ ਲੈ, ਕੱਢ ਲੈ, ਕੱਢ, ਚੱਕ ਲੈ, ਮੈਂ ਕੱਢਦਾ, ਤੂੰ ਦਿਖਾ ਇੱਥੇ ਮੈਨੂੰ। ਜਿਹੜੀ ਗੱਲ ਇਹਨੇ ਪਾਣੀ ਜ਼ਰੂਰ ਪੀਤਾ ਹੈਗਾ, ਕਹਿੰਦਾ ਬਾਈ ਪਾਣੀ ਪੀਣਾਗਾ।
ਓਏ ਅਸੀਂ
ਤੁਸੀਂ ਦੇ ਕੇ ਆਪ ਭੇਜ ਦਿਓ,
ਹਾਂ, ਕੋਈ ਨਹੀਂ, ਸਾਰਾ ਕੁਝ ਹੀ ਆਊ।
ਉਹਨਾਂ ਲੈ
ਸਾਡੇ ਕੋਲ ਵੀ ਹੈਗਾ ਯਾਰ, ਸਾਡੇ ਕੋਲ ਵੀ ਹੈਗਾ ਗਾ।
ਤੁਸੀਂ ਦੇ ਕੇ ਭੇਜ ਦਿਓ ਯਾਰ, ਤੁਸੀਂ ਦੇ ਕੇ ਭੇਜ ਦਿਓ।
ਉਹ ਅਸੀਂ ਸਾਰਾ ਕੁਝ ਹੀ ਕਰਦੇ ਹਾਂ। ਤੂੰ ਆਹ ਦੇਖ, ਤੈਨੂੰ ਵੀਡੀਓ ਦੱਸੂਗੀ,
ਹਾਂ ਕਰਦਾ ਤੂੰ, ਤੂੰ ਕਰਦਾ ਹੈਗਾ।
ਓ ਵੀਰੇ ਲੜਨਾ
ਤੈਨੂੰ ਵੀਡੀਓ ਦੱਸੂਗੀ।
ਜੇ ਮੈਂ ਲੜਦਾ, ਤੁਸੀਂ ਮੈਨੂੰ ਕਹਿੰਦੇ ਥੱਪੜ ਮਾਰਾਂਗੇ, ਐ ਕਿਵੇਂ ਕੁੱਟੋਗੇ ਯਾਰ ਤੁਸੀਂ?
ਕਿਹਨੇ ਕਿਹਾ ਤੇਰੇ ਮਾਰਨਾ? ਕਿਹਨੇ ਕਿਹਾ?
ਉਹ ਥੱਪੜ ਦਾ ਗੱਲ ਹੀ ਨਹੀਂ।
ਥੱਪੜ ਤੇਰੇ ਨਾਲ ਗੱਲ ਹੀ ਨਹੀਂ ਹੋਈਗੀ।
ਇਹਨੇ ਮੈਨੂੰ ਆਉਣ ਸਰ ਗਿਆ, ਕਹਿੰਦਾ ਤੈਨੂੰ ਕੁੱਟੂਗਾ ਫੜ ਕੇ ਮੈਂ।
ਚੱਲ ਹਾਂ, ਕਿਹਾ ਕਿਹਾ ਕਿਹਾ
ਓਏ ਆ ਵੀ ਬਣਾਈ ਇਹਨਾਂ ਦੇਖ ਲੈ।
ਫੇਰ ਵੀਰੇ, ਕੈਸ਼ ਤਾਂ
ਉਹੀ ਮਾਰੀ ਜਾਂਦਾ ਯਾਰ।
ਕੋਈ ਗੱਲ ਆ,
ਤੁਸੀਂ ਕਹੀ ਜਾਓ।
ਉਹਦੀ ਨਾ ਬਣ ਗਈ,
ਨਸ਼ਾ ਤਾਂ ਇੱਥੋਂ ਲੈ ਕੇ ਗਿਆ।
ਮੈਂ ਇੱਥੋਂ ਨਹੀਂ ਲੈ ਕੇ ਗਿਆ।
ਹੋਰ ਮੈਡੀਕਲ ਵਾਲੇ ਦੀ ਨਹੀਂ ਬਣ ਗਈ, ਤੇਰੀ ਕਿਉਂ ਬਣੀ ਆ?
ਹੋਰ ਕਿੱਥੋਂ ਆ ਗਿਆ? ਅਸੀਂ ਹੋਰ ਦੇ ਮੈਡੀਕਲ ਤੇ ਨਹੀਂ ਵਾਗੇ
ਤੁਸੀਂ ਦਿੱਤਾ ਹੈਗਾ? ਤੁਸੀਂ ਦੇ ਕੇ ਭੇਜਿਆਗਾ?
ਅਸੀਂ ਆ
ਉੱਥੇ। ਅੱਛਾ ਠੀਕ ਆ, ਅਸੀਂ
ਤੁਸੀਂ ਦੇ ਕੇ ਭੇਜਿਆ ਯਾਰ।
ਚਾਰ ਮੈਡੀਕਲ ਨਾਲ ਆ ਤੁਹਾਡੇ, ਅਸੀਂ ਉਹਨਾਂ ਦੀ ਨਹੀਂ
ਅਸੀਂ
ਓ
ਬਣਾ ਲੇਗੀ।
ਭੇਜਿਆ ਸੀ
ਯਾਰ, ਉਹ ਫੋਨ ਕਰ ਯਾਰ, ਐ ਥੋੜੀ ਚੱਕਰ ਹੈਗਾ।
ਬੁਲਾ ਲਾ, ਬੁਲਾ ਜਿਹਨੂੰ ਮਰਜ਼ੀ ਬੁਲਾ।
ਭੈਣ ਦੀ ਖੁਦੀ ਆਪ ਦੇ ਦੇ
ਉਹ ਬਾਈ, ਆਹ ਦੇਖ ਲਓ,
ਉਹ ਲੋਕੋ, ਆ
ਭੇਜੀ ਜਾਂਦੇ ਹੋ ਤੁਸੀਂ,
ਸ਼ਰੇਆਮ ਨਸ਼ਾ ਵੇਚਦਾ
ਦੇਖੋ, ਜਵਾਕਾਂ ਨੂੰ ਜ਼ਹਿਰ
ਬਦਮਾਸ਼ੀ ਕਰੀ ਜਾਂਦੇ
ਤੁਹਾਡੇ
ਦੇ ਕੇ
ਹੋ
ਸਾਹਮਣੇ, ਡੰਡਾ
ਮਾਰਦੇ ਹੈਗੇ ਇਹ।
ਸਾਰੇ, ਬਦਮਾਸ਼ੀ ਕਰੀ ਜਾਂਦੇ ਹੋ ਤੁਸੀਂ।
ਨਾਲਾ ਮਾਰਦਾ ਹੈ। ਕਹਿੰਦੇ ਬਦਮਾਸ਼ੀ ਕਰ ਬਾਈ, ਕਾਹਦੀ ਬਦਮਾਸ਼ੀ ਕਰਤੀ?
ਬਾਈ, ਤੂੰ ਮੈਨੂੰ ਆਉਣ ਸਕਾ, ਮੈਂ ਤੈਨੂੰ ਵੱਢੂੰਗਾ, ਕੁੱਟੂੰਗਾ।
ਕਾਹਦੀ?
ਕਿਹੜੀ ਗੱਲੋਂ ਕੁੱਟੇਗਾ ਤੂੰ ਬਈ?
ਨਹੀਂ ਵੜਤਾ ਵੜਤਾ ਵੜਤਾ। ਨਸ਼ਾ ਵੇਚਣਾ, ਹੋਰ ਕੀ ਕਰੀ ਜਾਣਾ ਓਏ?
ਕਿਹੜੀ ਗੱਲੋਂ ਕੁੱਟੇਗਾ? ਮੈਂ ਦਿੱਤਾ ਹੈਗਾ?
ਹੋਰ ਕੀ ਦਿੱਤਾਗਾ?
ਕਿਹਨੇ ਦਿੱਤਾ ਹੈਗਾ?
ਓਏ ਓਏ ਓਏ, ਇਹਦੇ
ਤੈਂ ਦਿੱਤਾ ਪਹਿਲਾਂ ਸਬੂਤ
ਹੈਲੋ, ਹੱਥ ਨਾਲ ਲਾਈ, ਤੈਨੂੰ ਦੱਸਤਾ ਮੈਂ।
ਮਾਰ ਓਏ, ਤੇਰੇ ਲਾਈ ਹੱਥ ਕਿੱਥੇ ਆ ਵੀਡੀਓ ਬਣੀ।
ਪਹਿਲਾਂ ਤਾਂ ਹੌਲੀ ਬੋਲ ਓਏ ਤੂੰ,
ਹਾਂ, ਕਿਵੇਂ?
ਅਸੀਂ ਤੇਰੇ ਹੱਥ ਹੀ ਲਾਉਂਦੇ ਸੇਠ ਜੀ, ਉਹ ਜਾਣ ਕੇ
ਹੌਲੀ ਬੋਲ, ਹੌਲੀ
ਤੇ ਮੇਰੇ ਬਾਈ ਸਾਰੇ ਗਲ ਪਈ ਨੇ, ਮੈਂ ਕਿਉਂ ਹੌਲੀ ਬੋਲਾਂ?
ਕਰਦਾ। ਉਹ ਕੋਈ ਨਹੀਂ ਪੈਂਦਾ ਤੇਰੇ ਗਾਲਾਂ ਨਹੀਂ ਓਹੋ।
ਮਾਰ ਦੋਗੇ, ਮਾਰ ਦੋਗੇ, ਮਾਰ ਦੋ ਯਾਰ।
ਓਏ ਆਹ ਆਪ ਹੀ ਬਣਾਈ ਜਾਂਦਾ ਸਾਰਾ ਕੁਝ।
ਤਰੀਕੇ ਨਾਲ ਗੱਲ ਕਰ। ਤਰੀਕੇ ਨਾਲ ਮੇਰੇ ਗਲ ਪਈ ਜਾਂਦੇ ਨੇ,
ਨਾਲੇ ਨਸ਼ਾ
ਅਸੀਂ
ਆਹ ਤਰੀਕਾ ਨਹੀਂਗਾ।
ਸਾਡੇ ਜਵਾਕਾਂ ਨੂੰ ਜ਼ਹਿਰ ਦੇਈ ਜਾਂਦੇ ਆ ਯਾਰ ਇਹ।
ਜਵਾਕਾਂ ਨੂੰ ਜ਼ਹਿਰ ਵੇਚਦਾ ਇਹ।
ਮੈਂ ਕਿ ਮੋਬਾਈਲ ਵੀਡੀਓ ਬਣਾਉਣ ਲੱਗ ਜਾਂਦੇ ਹੋ।
ਆ ਨਸ਼ਾ ਕਿੱਥੋਂ ਆ ਗਿਆ?
ਉਹ ਤੇਰੇ ਉਹਦੀ ਭਾਈ ਦੀ ਵੀ ਬਣ ਗਈ ਵੀਡੀਓ।
ਮੇਰੇ ਕੋਲ ਲੈ ਕੇ ਨਹੀਂ ਗਿਆ ਬਾਈ।
ਕਿੱਥੋਂ ਆ ਗਿਆ ਇਹ?
ਪਾਣੀ ਜ਼ਰੂਰ ਪੀਤਾ ਉਹਨੇ ਆ ਕੇ, ਮੈਂ ਸੌ ਦਿਨਾਂ ਨੇ ਪਾਣੀ ਪੀਤਾ ਆ ਗਿਆ ਬੰਦੇ ਨੇ।
ਅੱਛਾ, ਹਾਂ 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 ਮੈਂ ਪੈਸੇ ਦੇ ਕੇ ਭੇਜਿਆ ਦੋ ਹਜ਼ਾਰ ਰੁਪਇਆ।
ਤੁਸੀਂ ਦੇ ਕੇ ਭੇਜਿਆ ਇਹਨੂੰ? ਤੂੰ ਪ- ਪੈਸੇ ਦੇ ਨਾ, ਤੇ ਪੈਸੇ ਨਾ ਹੋਏ।
ਪੈਸੇ ਦੇ ਕੇ ਭੇਜਿਆ ਸੀ।
ਸਾਰਾ ਕੁਝ ਤੇਰੇ ਕੋਲੇ ਆ, ਕੀ ਪਤਾ ਕਿੱਥੇ ਲਕੋਤਾ ਹੋਊਗਾ।
ਆ ਜਾ, ਲੈ ਆ ਜਾ ਬਾਬਾ।
ਉਹ ਹੋਰ ਬਸ ਉਹ
ਉਹ ਸਭ ਕੁਛ
ਮੇਰੀ ਤਲਾਸ਼ੀ ਲੈ, ਮੇਰੀ ਜੇਬਾਂ, ਮੇਰੀ ਜੇਬਾਂ ਦੀ ਤਲਾਸ਼ੀ ਲੈ,
ਉਹ ਅੱਛਾ, ਉਹ ਸਾਰਾ ਕੁਝ ਲੈਵਾਂਗੇ, ਤਲਾਸ਼ੀ ਤੇ ਲੈ
ਓਏ ਸਭ ਕੁਛ ਹੈ।
ਮੇਰੇ ਗੱਲੇ ਦੀ ਤਲਾਸ਼ੀ ਲੈ,
ਸਾਰਾ ਕੁਝ ਹੀ
ਸਾਰੇ ਸਾਰੇ ਤਲਾਸ਼ੀ
ਓਏ ਸਾਰਾ
ਨਿਕਲੂ, ਦੋ ਮਿੰਟ ਖੜ ਤਾਂ ਸਹੀ, ਸਾਰਾ ਕੁਝ ਨਿਕਲੂ
ਸਾਰੀ ਤਲਾਸ਼ੀ ਦਵਾ,
ਅਸੀਂ ਕਿਉਂ ਭੇਜਾਂਗੇ
ਤੇਰੇ
ਸਾਰੀ ਤਲਾਸ਼ੀ ਦਵਾ।
ਤੇਰੇ? ਅਸੀਂ ਕਿਉਂ ਭੇਜਾਂਗੇ ਤੇਰੇ?
ਮ- ਤੁਹਾਨੂੰ ਕੀ ਪਤਾ ਹੈਗਾ?
ਲੈ ਅਗੇ ਤੁਹਾਨੂੰ ਕੀ ਪਤਾ ਅਸੀਂ ਕਿਉਂ ਭੇਜਾਂਗੇ?
ਤੁਸੀਂ ਕਰਦੇ ਹੋ ਜਿਹੜਾ ਕੁਝ ਨੋਟ ਦੇਖ,
ਲੈ
ਓਏ, ਕੱਲ ਨੂੰ ਕਹਿ ਲੂਗਾ ਇਹ, ਕੱਲ ਨੂੰ ਕਹਿ ਲੂ ਇਹਨਾਂ ਰੱਖਿਆ, ਇਹਨਾਂ ਰੱਖਿਆ ਕੁਛ ਨਾ।
ਇੱਕ ਨਹੀਂ ਨੋਟ ਹੋਇਆ।
ਤੁਸੀਂ
ਮੈਂ ਕਹਿੰਦਾ ਤਲਾਸ਼ੀ ਲਓ।
ਆਉਂਦੇ ਮੁਲਾਜ਼ਮ ਆ ਜਾਂਦੇ, ਕੋਈ ਗੱਲ ਨਹੀਂ।
ਪਹਿਲਾਂ ਤਾਂ ਐਂ ਕਰੋ ਬਾਈ, ਬਾਹਰ ਚੱਲੋ।
ਆਹ ਪੁਲਿਸ ਪ੍ਰਸ਼ਾਸਨ ਲਊਗਾ ਇੱਥੇ, ਡਰੱਗ ਇੰਸਪੈਕਟਰ ਆਵੇ, ਉਹ ਲੈਣ।
ਮੁਲਾਜ਼ਮ ਆਉਂਦੇ ਆ ਨਾ, ਮੁਲਾਜ਼ਮ ਆਉਂਦੇ ਆ, ਬਾਹਰ ਚੱਲੋ ਹੈ, ਸਾਰੇ ਬਾਹਰ ਚੱਲੋ ਯਾਰ।
ਕੋਈ ਗੱਲ ਬਣਦੀ।